ਲਓ ਮਿੱਤਰੋ, ਅੱਜ ਆਪਾਂ ਰਗੜੇ ਦਾ ਸਮਾਨ ਭਿਉਂਦੇ ਹਾਂ, ਫਿਰ ਸ਼ਾਮ ਨੂੰ ਰਗੜਾਂਗੇ। ਰਗੜਿਆ ਵਧੀਆ ਜਾਂਦਾ ਫਿਰ ਜੇ ਭਿਉਂਦੇ। ਅਤੇ ਇਹ ਆ ਗਏ ਆਪਣੇ ਬਦਾਮ, ਇਹ ਆ ਗਏ ਆਪਣੇ ਮਗਜ਼, ਅਤੇ ਇਹ ਆ ਗਈ ਆਪਣੀ ਖਸਖਸ, ਇਹ ਆ ਗਏ ਆਪਣੇ ਗੁਲਾਬ ਦੇ ਫੁੱਲ। ਭਿੱਜ ਕੇ ਕਿ ਨਹੀਂ ਗੁਲਾਬ ਗਲੂਬ ਦੇ ਫੁੱਲ ਵਧੀਆ ਬਣ ਜਾਂਦੇ ਨੇ, ਰਸ ਐਨ ਬਣ ਜੂ ਗੱਲ ਇਹਨਾਂ ਦੀ ਭਿੱਜਣ ਤੋਂ ਬਾਅਦ। ਇਹ ਆ ਗਈ ਆਪਣੀ ਇਲਾਇਚੀ। ਰਗੜਨ ਨੂੰ ਅੱਧਾ ਟਾਈਮ ਲੱਗਦਾ ਜੇ ਭਿੱਜੇ ਹੋਣ, ਜੇ ਸੁੱਕੇ ਹੋਣ ਕਿ ਨਹੀਂ ਫਿਰ ਵੱਧ ਟਾਈਮ ਲੱਗਦਾ ਥੋੜ੍ਹਾ ਜਿਹਾ। ਆ ਗਈ ਇਲਾਇਚੀ ਆਪਣੀ। ਇਹ ਆ ਗਈ ਆਪਣੀ ਕਾਲੀ ਮਿਰਚ, ਕਾਲੀਆਂ ਮਿਰਚਾਂ। ਬਾਕੀ ਤੁਹਾਨੂੰ ਦਿਖਾਵਾਂਗੇ ਸ਼ਾਮ ਨੂੰ ਜੋ ਲਾਇਆ ਰਗੜਾ। ਇਹ ਚੀਜ਼ਾਂ ਕਰ ਲਿਓ ਨੋਟ। ਇਹ ਆ ਗਈ ਆਪਣੀ ਮਿਸਰੀ, ਇਹ ਪਾਵਾਂਗੇ ਆਪਾਂ ਮੌਕੇ 'ਤੇ ਸਾਰਾ ਰਗੜਨ ਤੋਂ ਬਾਅਦ। ਪਹਿਲਾਂ ਪਾ ਲੈਂਦੇ, ਫਿਰ ਇਹ ਚਿਪ ਚਿਪਾ ਜਿਹਾ ਕਰਦੀ, ਲੋਟ ਨਹੀਂ ਆਉਂਦਾ। ਬਾਕੀ ਤੁਹਾਨੂੰ ਦਿਖਾਵਾਂਗੇ ਰਗੜਨ ਵੇਲੇ। ਲਓ ਜੀ, ਆਪਾਂ ਜਿਹੜਾ ਸਵੇਰੇ ਸਮਾਨ ਭਿਉਂਤਾ ਸੀ ਠੰਡਾਈ ਵਾਸਤੇ, ਰਗੜੇ ਵਾਸਤੇ, ਉਹ ਆਪਣਾ ਤਿਆਰ ਹੋ ਗਿਆ ਸ਼ਾਮ ਤੱਕ। ਇਹ ਆਪਾਂ ਹੁਣ ਇਸ ਤਰ੍ਹਾਂ ਪੁਣ ਲਾਂਗੇ ਪੁਣਨੀ ਥਾਂ ਦੀ। ਤੇ ਇਹ ਹੁਣ ਰਗੜਾ ਵਧੀਆ ਲੱਗ ਜਾਂਦਾ, ਗਿੱਲੇ ਦਾ ਛੇਤੀ ਹੋ ਜਾਂਦਾ ਕੰਮ। ਜਦੋਂ ਆਪਾਂ ਸੁੱਕਾ ਰਗੜਦੇ ਹਾਂ ਕਿ ਨਾ ਜੀ, ਉਦੋਂ ਟਾਈਮ ਜ਼ਿਆਦਾ ਲੱਗਦਾ। ਜਿਹੜਾ ਪਾਣੀ ਆ ਇਹ ਵੀ ਆਪਾਂ ਵਿੱਚ ਹੀ ਪਾ ਲਾਂਗੇ, ਗੁਲਾਬ ਦਾ ਪਾਣੀ ਲਾਲ ਹੋ ਗਿਆ ਦੇਖੋ, ਸਾਰੇ ਗੁਲਾਬ ਦਾ ਅਸਰ ਨਿਕਲ ਗਿਆ, ਗੁਲਾਬ ਦਾ ਅਸਰ ਸਾਰਾ ਨਿਕਲ ਗਿਆ ਵਿੱਚ। ਅਤੇ ਬਾਕੀ ਰਗੜਾ ਵੀ ਛੇਤੀ ਲੱਗ ਜੂਗਾ। ਹੁਣ ਸਾਰੀ ਚੀਜ਼ ਫੁੱਲੀ ਪਈ ਆ, ਜੇ ਵੀਹ ਮਿੰਟ ਲੱਗਣੇ ਤਾਂ ਹੁਣ ਦਸ ਮਿੰਟ ਲੱਗਣਗੇ। ਇਹ ਖਸ ਖਸ ਲੱਗੀ ਹੋਈ ਵਿੱਚ। ਲਓ ਜੀ, ਲੈ ਕੇ ਰੱਬ ਦਾ ਨਾਮ ਆਪਾਂ ਕਰਦੇ ਹਾਂ ਤਿਆਰੀ ਹੁਣ ਰਗੜੇ ਦੀ। ਹੁਣ ਇਹ ਸਿਰਫ ਦਸ ਮਿੰਟਾਂ 'ਚ ਤਿਆਰ ਹੋ ਜੂਗਾ, ਜਿਹੜਾ ਵੀਹ ਮਿੰਟ ਲੱਗਣੇ ਤੇ। ਨਾਲੇ ਬਣ ਵਧੀਆ ਮੁਲਾਇਮ ਜਾਊਗਾ, ਕੱਪੜੇ ਥਾਂ ਨੂੰ ਚੌੜਾ ਜੋ ਕਿ ਨਹੀਂ ਸਾਰਾ ਨਿਕਲ ਜੂਗਾ। ਦੇਖੋ ਮਿੰਟ 'ਚ ਹੀ ਪਿਚਰਾ ਨਿਕਲ ਗਿਆ।
ਲਓ ਮਿੱਤਰੋ, ਸਿਰਫ ਮਿੰਟ ਦਸ ਹੀ ਲੱਗੇ ਨੇ, ਜੇ ਗਿਣ ਕੇ ਟਾਈਮ ਦੇਖ ਕੇ ਲਾਉਂਦੇ ਆਪਾਂ, ਕਹਿੰਦੇ ਐਨ ਬਣ ਗਿਆ ਪੇਸਟ ਪੂਰਾ ਵਧੀਆ। ਹੁਣ ਇਹ ਜਦੋਂ ਆਪਾਂ ਇਹਨੂੰ ਕੱਪੜੇ ਥਾਈਂ ਕੱਢਾਂਗੇ ਨੀ ਵਧੀਆ, ਇਹਦੇ ਵਿੱਚ ਕੁਝ ਵੀ ਨਹੀਂ ਰਹਿਣਾ, ਸਾਰੇ ਵਾਂਗੂ ਹੀ ਨਿਕਲ ਜੂ, ਇਹ ਦੁੱਧ ਬਣ ਜੂ ਸਾਰਾ। ਜਿਹੜਾ ਪਾਣੀ ਦੇ ਆਪਾਂ ਗੁਲਾਬ ਨੂੰ ਘੋਲਿਆ ਵਿੱਚ ਸਾਰਾ, ਉਹ ਵਿੱਚ ਪਾ ਲਿਆ ਆਪਾਂ। ਹੁਣ ਬਹੁਤ ਵਧੀਆ ਬਣ ਗਿਆ, ਭਿਉਣ ਨਾਲ ਵਧੀਆ ਬਣ ਗਿਆ। ਸੁੱਕਾ ਜੋ ਰਗੜ ਦੇਂਗੇ ਨਾ, ਉਦੋਂ ਟਾਈਮ ਜ਼ਿਆਦਾ ਲੱਗਦਾ, ਨਾਲੇ ਉਹ ਉਨਾ ਵਧੀਆ ਰਗੜਾ ਨਹੀਂ ਲੱਗਦਾ। ਹੁਣ ਇਹ ਤਿਆਰ ਆ ਬਸ ਆਪਣਾ। ਲਓ ਜੀ, ਹੁਣ ਆਪਾਂ ਪਾ ਲਿਆ ਦੁੱਧ 'ਚ ਗਾੜਾ ਗਾੜਾ ਕਰੀਮ ਵਾਲਾ, ਤੇ ਹੁਣ ਆਪਣਾ ਸਮਾਨ ਬਣ ਕੇ ਤਿਆਰ ਆ। ਕਰੀਮ ਜ਼ਿਆਦਾ ਦਿਓ ਅਰਮਾਨ।
ਹਾਂਜੀ।
ਕਿੰਨਾ ਕੁ ਬਣ ਬਹੁਤ। ਮਿੱਤਰੋ, ਹੁਣ ਪਾ ਕੇ ਬਰਫ਼ ਮਾੜੀ ਜਿਹੀ ਕਰਕੇ ਠੰਡੀ ਇਹਨੂੰ ਪੀਵਾਂਗੇ, ਦੱਸਦੇ ਤੁਹਾਨੂੰ ਫਿਰ ਕੀ ਸਵਾਦ ਆਇਆ, ਆਨੰਦ ਆਇਆ ਇਹਦਾ। ਜਿਹੜੀ ਆਪਾਂ ਮੁੱਲ ਪੀਂਦੇ ਹਾਂ ਬਾਜ਼ਾਰਾਂ 'ਚ ਲੈ ਕੇ, ਉਹਦਾ ਪਾਣੀ ਧਾਣੀ ਜੀ ਬਣਾਇਆ ਹੁੰਦਾ, ਉਹ ਐਡੀ ਕੋਈ ਇਹ 'ਚ ਗੱਲਬਾਤ ਨਹੀਂ ਹੁੰਦੀ। ਇਹ ਘਰੀਂ ਬਣਾ ਲਿਆ ਕਰੋ, ਨਾਲੇ ਸਸਤਾ ਪੈਂਦਾ ਸਮਾਨ। ਰੋਜ਼ ਵੀਹ ਰੁਪਏ ਦਾ ਸਮਾਨ ਨਹੀਂ ਲੱਗਦਾ, ਚਾਰ ਤਿੰਨ ਚਾਰ ਗਲਾਸ ਬਣ ਜਾਂਦੇ ਨੇ ਇਹਦੇ। ਨਾਲੇ ਦੁੱਧ ਵਗੈਰਾ ਵਧੀਆ ਘਰ ਦਾ ਪੈ ਜਾਂਦਾ, ਹਰੇਕ ਚੀਜ਼ ਸਾਫ਼ ਸੁਥਰੀ ਹੁੰਦੀ ਆ। ਆਪਦੀ ਦਸ ਵੀਹ ਮਿੰਟ ਕੱਢ ਕੇ ਘਰੇ ਬਣਾ ਲਿਆ ਕਰੋ। ਜਿਹਨੂੰ ਜਿਹਨੂੰ ਕੋਈ ਸ਼ੌਂਕ ਆ, ਕੋਈ ਗੇਮ ਕਰਦਾ, ਕੋਈ ਜਿੰਮ ਲਾਉਂਦਾ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ। ਲੀਵਰ ਨੂੰ ਠੰਡਾ ਰੱਖਦੀ ਆ। ਇੱਕ ਤਾਂ ਭਿਉਣ ਜੋ ਆਪਾਂ ਸਮਾਨ ਭਿਉਂਦੇ ਹਾਂ, ਬਦਾਮ ਵਗੈਰਾ ਭਿਉਂਦੇ ਹਾਂ, ਉਹਦੀ ਤਸੀਰ ਠੰਡੀ ਹੋ ਜਾਂਦੀ ਹੈ। ਬਹੁਤ ਵਧੀਆ ਭਿਉਂ ਕੇ ਇਹਨੂੰ ਬਹੁਤ ਵਧੀਆ ਚੀਜ਼ ਬਣਦੀ ਇਹ। ਜ਼ਰੂਰ ਟਰਾਈ ਮਾਰਿਓ, ਬਣਾ ਕੇ ਜ਼ਰੂਰ ਦੇਖਿਓ। ਲਓ ਮਿੱਤਰੋ, ਹੋ ਗਈ ਤਿਆਰੀ, ਪਾਤੀ ਗਲਾਸਾਂ 'ਚ ਆਪਾਂ ਨੇ, ਸਿਰੇ ਹੀ ਕੰਮ ਹੋ ਗਿਆ। ਲੱਗ ਗਏ ਤਾਂ ਜ਼ਰੂਰ ਨੇ ਵੀਹ ਮਿੰਟ ਹੁਣ, ਪਰ ਇਲਾਇਚੀ ਦੀ ਵੀ ਬਹੁਤ ਸੋਹਣੀ ਸਮੈਲ ਆ ਰਹੀ ਆ, ਮਿੱਠੀ ਮਿੱਠੀ ਜੀ। ਦੇਖੋ, ਪੀ ਕੇ ਦੱਸਦੇ ਹੁਣ ਕੀ ਸਵਾਦ ਆ ਤੁਹਾਨੂੰ। ਆਹ, ਆਨੰਦ ਆ ਗਿਆ, ਸਵਾਦ ਆ ਗਿਆ। ਯਾ ਓਕੇ।